ਹੈਰੀ ਧਾਲੀਵਾਲ ਜੀ, ਮੈਂ ਤੁਹਾਡਾ ਕਮੈਂਟ ਦੇਖਿਆ ਵਾ ਜਿਹੜਾ ਫੇਸਬੁੱਕ ਤੇ ਵੀ ਆਇਆ ਵਾ। ਥੋੜਾ ਜਿਹਾ ਬਰੀਫਲੀ ਦੱਸੋਗੇ ਤੁਹਾਡਾ ਕੀ ਵਿਚਾਰ ਆ ਕਿ ਜੋ ਹੋ ਰਿਹਾ ਦਿੱਲੀ ਦੇ ਵਿੱਚ ਇਹ ਵਾਕਈ ਕੋਈ ਬਹੁਤ ਸਿਆਣੀ ਸਿਆਸਤ ਹੋ ਰਹੀ ਹੈ ਉੱਥੇ, ਜਾਂ ਤੁਹਾਨੂੰ ਲੱਗਦਾ ਹੈ ਸਭ ਡਰਾਮੇਬਾਜ਼ੀ ਹੈ?
ਹਾਂਜੀ, ਦੇਖੋ, ਡਰਾਮੇਬਾਜ਼ੀ is the right word for them, ਕਿਉਂਕਿ ਅੱਜ ਤੱਕ ਜਿਹੜਾ ਤੁਸੀਂ ਸਾਰੀ ਹਿਸਟਰੀ ਦੇਖ ਲਓ, ਜਿੰਨੇ ਦੇਰ ਦੇ ਵੀ ਪਬਲਿਕ ਲਾਈਫ ਇਹਨਾਂ ਦੀ ਹੈਗੀ ਹੈ, ਉਹ ਸਾਰੀਆਂ ਉਹਨਾਂ ਨੇ ਗੱਲਾਂ ਇਹੋ ਜਿਹੀਆਂ ਕੀਤੀਆਂ ਜਿਹੜੀਆਂ ਕਿ ਉੱਤੋਂ ਦੇਖਣ ਨੂੰ ਹੋਰ ਤੇ ਅੰਦਰੋਂ ਉਹਦਾ ਮੀਨਿੰਗ ਹੋਰ।
ਹੂੰ ਹੂੰ ਹੂੰ
ਈਵਨ ਜਿਹੜੀ ਤੁਸੀਂ ਦੇਖ ਲਓ ਵੀ ਜਦੋਂ ਨਾ ਕਰਕੇ ਜਦੋਂ ਪੰਜਾਬ ਦੇ ਵਿੱਚ ਸਾਰਾ ਕੁਝ ਕੀਤਾ ਤੇ ਉਦੋਂ ਬਾਅਦ ਬਿਲਕੁਲ ਪੰਜਾਬ ਦਾ ਹਾਲ ਨਹੀਂ ਪੁੱਛਿਆ 17 ਦੇ ਇਲੈਕਸ਼ਨ ਤੋਂ ਬਾਅਦ, ਉਦੋਂ ਬਾਅਦ ਮੈਂ ਇਸ ਬੰਦੇ ਦੀ ਸਾਰੀ ਸਟੱਡੀ ਕੀਤੀ ਵੀ ਇਹਦੀ ਲਾਈਫ ਕੀ ਹੈਗੀ ਹੈ। ਸੋ ਉਹਦੇ ਵਿੱਚ ਈਵਨ ਜਿਹੜੇ ਇਹਦਾ IRA ਦਾ ਹੈਗਾ ਕੰਮ ਹੈਗਾ 11 ਸਾਲਾਂ ਦਾ, ਉਹਦੇ ਵਿੱਚ ਉਹਨੇ 5.5 ਸਾਲ ਮਸਾਂ ਕੰਮ ਕੀਤਾ, ਹਨਾ।
ਹੂੰ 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 ਹੂੰ
ਤੇ ਇੰਨਾ ਕੱਟੜ ਇਮਾਨਦਾਰ ਆ ਵੀ ਉਹਨੂੰ ਉਸ ਵਕਤ ਹਿੰਦੁਸਤਾਨ ਦੇ ਵਿੱਚ IRA ਹੁੰਦੇ ਹੋਏ ਵੀ ਇੱਕ ਵੀ ਬੰਦਾ ਬੇਈਮਾਨ ਨਹੀਂ ਲੱਭਿਆ, ਇੱਕ ਵੀ ਬੰਦਾ ਇਹਨੇ ਫੜ ਕੇ ਨਹੀਂ ਅੰਦਰ ਕੀਤਾ, ਹਨਾ।
ਓਕੇ।
ਸੋ ਇਸ ਕਰਕੇ ਇਹ ਜਿਹੜਾ ਸਾਰਾ ਡਰਾਮਾ ਇਸ ਕਰਕੇ ਕਰ ਰਹੇ ਨੇ ਵੀ ਜਿਹੜੀ ਡਾਇਲਾਗ ਆ ਪਬਲਿਕ ਦੇ ਵਿੱਚ, ਜਿਹੜੀ ਵਿਚਾਰੀ ਆਮ ਜੀ ਪਬਲਿਕ ਆ, ਜਿਹੜਾ ਸਫਿਸਟੀਕੇਟਡ ਆ ਉਹਨਾਂ ਨੂੰ ਤਾਂ ਪਤਾ ਲੱਗ ਗਿਆ, ਹਨਾ, ਜਿਹੜੀ ਆਮ ਪਬਲਿਕ ਆ, ਜਿੱਥੇ ਇਹਨਾਂ ਦਾ ਵੋਟ ਬੈਂਕ ਆ, ਉੱਥੇ ਜਿਹੜੀ ਚਰਚਾ ਹੈਗੀ ਆ ਵੀ ਇਹ ਹੋਵੇ ਵੀ ਇਹ ਬੰਦਾ ਇਮਾਨਦਾਰ ਹੈ, ਇਹਨੂੰ ਉਂਝ ਫਸਾਇਆ, ਇਹ ਵੀ ਇਮਾਨਦਾਰ ਹੈ ਜਾਂ ਨਹੀਂ, ਉਹ ਚਰਚਾ ਹੋ ਜਾਵੇ, ਨਾ ਕਿ ਲਿਕਰ ਸਕੈਮ ਹੈਗਾ ਜਾਂ ਨਹੀਂ ਹੈਗਾ, ਹਨਾ।
ਹੂੰ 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 ਹੂੰ
ਸੋ ਇਹ ਉਹ ਚਰਚਾ ਨੂੰ ਡਾਇਵਰਟ ਕਰਨ ਵਾਸਤੇ, ਉਹਨੂੰ ਚੇਂਜ ਕਰਨ ਵਾਸਤੇ ਤੇ ਉਹ ਇਹਨੇ ਕੀਤਾ।
ਹੂੰ
ਦੇਖੋ, ਅਦਰਵਾਈਜ਼ ਜੇ ਤੁਸੀਂ ਗੌਰਮੈਂਟ ਹੀ ਭੰਗ ਕਰਨੀ ਹੈ, ਤੁਹਾਡੇ ਕੋਲੇ 60 MLA ਨੇ, ਤੁਸੀਂ ਆਪਦੀ ਕੈਬਨਿਟ ਦੀ ਮੀਟਿੰਗ ਬਣਾਓ, ਉਹਨੂੰ ਆਪਦਾ ਭੰਗ ਕਰੋ ਤੇ ਉਹਨੂੰ ਕਹੋ ਹਾਂ ਵੀ ਐਕਸ਼ਨ ਨਿਕਾਲ ਕਰ ਦੋ ਵੀ ਮੇਰਾ ਜਿਹੜਾ ਹੈ ਰੈਪੂਟੇਸ਼ਨ ਬਹੁਤ ਖਰਾਬ ਹੋ ਗਿਆ ਸਾਡਾ ਗੌਰਮੈਂਟ ਦਾ, ਅਸੀਂ ਲੋਕਾਂ ਕੋਲ ਜਾਣਾ ਵਾਪਸ।
ਹੂੰ ਹੂੰ
ਤਾਂ ਉਹ ਵੀ ਡਰਾਮਾ ਕਰਨਾ ਸਾਰਾ ਉਹਨਾਂ ਨੇ। ਦੂਸਰਾ ਹੈ ਨਾ, ਯਾਨੀ ਇਹਨੂੰ ਹੁਣ ਉਹਦੀ ਮਾਈਲੇਜ ਲੈਣਗੇ ਇੰਨੀ ਵੀ ਹੈ।
ਸੋ ਤੁਹਾਡਾ ਵਿਚਾਰ ਆ ਹੈਰੀ ਕਿ ਇਹਨਾਂ ਨੂੰ ਅਸੈਂਬਲੀ ਭੰਗ ਕਰ ਦੇਣੀ ਚਾਹੀਦੀ ਔਰ ਨਵੀਆਂ ਇਲੈਕਸ਼ਨਸ ਕਾਲ ਕਰਨੀ ਚਾਹੀਦੀਆਂ?
ਬਿਲਕੁਲ, ਦੇਖੋ ਪਹਿਲੀ ਗੱਲ ਨਾ, ਜਿਹੜਾ ਇਸ ਵਕਤ ਇਹ ਗੱਲ ਜਿਹੜਾ ਡਰਾਮਾ ਕਹਿ ਰਿਹਾ, ਉਹਨੂੰ ਸਭ ਪਤਾ ਵੀ ਇਹ ਇਲੈਕਸ਼ਨ ਵੀ ਇਹਦੇ ਕਹੇ ਤੋਂ ਹੀ ਕਾਲ ਕਰਨੀ, ਕਿਉਂਕਿ BJP ਨੇ ਉਹ ਕਰਨਾ ਜਿਹੜਾ ਉਹਨਾਂ ਵਾਸਤੇ ਸੂਟੇਬਲ ਹੋਏਗਾ।
ਹੂੰ ਹੂੰ ਹੂੰ
ਸੋ ਮਤਲਬ ਇਹ ਵੀ ਈਵਨ ਜਦੋਂ ਸਪੋਜ਼ ਕਰ ਲਓ ਵੀ ਅੱਜ ਇਹ ਜਿੰਨਾ ਚਿਰ ਇਹਦਾ ਕੇਸ ਨਹੀਂ ਖਤਮ ਹੁੰਦਾ, ਇਹ CM ਦਾ ਅਹੁਦਾ, ਉਹਦੀ ਕੁਰਸੀ ਤੇ ਬੈਠ ਹੀ ਨਹੀਂ ਸਕਦਾ, ਭਾਵੇਂ ਇਹ ਜਿੱਤ ਵੀ ਜਾਵੇ ਮੁੜ ਕੇ।
ਹੂੰ ਅੱਛਾ।
ਕਿਉਂਕਿ ਜਦੋਂ ਉਹ ਬੇਲ ਹੈ ਨਾ, ਬੇਲ ਦੀ ਕੰਡੀਸ਼ਨ ਇਹ ਨਹੀਂ ਹੈ ਵੀ ਤੁਸੀਂ ਵੀ ਹੁਣ ਨਹੀਂ ਬਹਿ ਸਕਦੇ 3 ਮਹੀਨੇ, ਉਹ ਕਹਿੰਦੇ ਤੁਸੀਂ CM ਦੀ ਕੁਰਸੀ ਤੇ ਬਹਿ ਹੀ ਨਹੀਂ ਸਕਦੇ।
ਪਰ ਹੋ ਸਕਦਾ ਜਿੱਤਣ ਤੋਂ ਬਾਅਦ ਇਹ ਦੁਬਾਰਾ ਸੁਪਰੀਮ ਕੋਰਟ ਦੇ ਵਿੱਚ ਅਰਜ਼ੀ ਲਾਉਣ ਕਿ ਸਾਨੂੰ ਲੋਕਾਂ ਦਾ ਫਤਵਾ ਮਿਲਿਆ ਵਾ ਤੇ ਸਾਨੂੰ ਸੀਐਮ ਫੰਕਸ਼ਨ ਕਰਨ ਦਿਓ।
ਨਹੀਂ, ਦੇਖੋ, CM ਨੇ ਜਿਹੜਾ ਇਹ ਦੇਖਣਾ, ਇਹ ਦੇਖੋ CM ਨੇ ਦੇਖਣਾ ਵੀ ਲੀਗਲ ਜਿਹੜਾ ਏਰੀਆ ਹੈਗਾ ਉਹ ਸਾਰਾ, ਕੱਲੀ ਇਲੈਕਸ਼ਨ ਕਰਨ ਦੇ ਨਾਲ ਤਾਂ ਤੁਹਾਡੇ ਸਾਰੇ ਪਾਪ ਨਹੀਂ ਨਾ ਜੇ ਧੋਤੇ ਜਾਂਦੇ, ਹਨਾ।
ਹੂੰ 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 ਹੂੰ
ਤੇ ਉਹ ਜਿਹੜੇ ਤੁਹਾਡੇ ਫੁੱਟਪ੍ਰਿੰਟ ਨੇ ਉਹ ਤਾਂ ਹਾਲੇ ਉਵੇਂ ਖੜੇ ਨੇ ਨਾ ਉਸ ਤਰ੍ਹਾਂ, ਹਨਾ।
ਰਾਈਟ।
ਉਹਨਾਂ ਦੀ ਤਾਂ ਹਲੇ ਜਿਹੜੇ ਐਵੀਡੈਂਸਸ ਨੇ, ਕਿਵੇਂ ਐਵੀਡੈਂਸਸ ਹੁਣ ਕਹਿੰਦੇ ਵੀ ਲਿਆਓ, ਐਵੀਡੈਂਸ ਤੁਹਾਡੇ ਕੋਲੇ ਆ ਨਾ, ਐਵੀਡੈਂਸਸ ਤਾਂ ਤੁਹਾਡੇ ਕੋਲੇ ਆ। ਉਹ ਹੌਲੀ ਹੌਲੀ ਉਹਨਾਂ ਨੂੰ ਮਟੀਰੀਅਲਾਈਜ਼ ਕਰਨਾ ਹੌਲੀ ਹੌਲੀ ਹੈ ਨਾ ਇਹਨਾਂ ਨੇ। ਇਸ ਕਰਕੇ ਇਹ ਸਾਰਾ ਡਰਾਮਾ ਹੈਗਾ, ਇਹਦੀ ਟੋਟਲੀ ਸਾਰੀ ਲਾਈਫ ਹੀ ਡਰਾਮਾ ਹੈ।
ਓਕੇ।
ਇਹਨੂੰ ਬੰਦੇ ਨੂੰ ਐਕਚੁਅਲੀ ਇਹ ਨਾ ਇੱਕ ਵੈਰੀ ਮਤਲਬ ਜਿਹੜਾ ਡੀਪ, ਇਹ ਦੋਨੇ ਹੀ ਬੰਦੇ ਆਪਣਾ ਆਪਣਾ ਸੀਐਮ ਵੀ ਜਿਹੜਾ ਹੈਗਾ, ਇਹ ਐਕਚੁਅਲੀ ਨਾਰਸਿਸਟਿਕ ਬੰਦੇ ਨੇ ਬਹੁਤ। ਇਹ ਕੀ ਕਰਦੇ ਆ ਵੀ ਜਿਹੜੀ ਈਵਨ ਅਨਅਰਨਡ ਜਿਹੜੀ ਪਪੂਲੈਰਿਟੀ ਲਾ ਲਓ ਜਾਂ ਓਨੈਸਟੀ ਲਾ ਲਓ, ਉਹਨੂੰ ਵੀ ਇਹ ਆਪਣੇ ਕੋਲੇ ਹੀ ਰੱਖਣਾ ਚਾਹੁੰਦੇ ਹਮੇਸ਼ਾ, ਹਨਾ। ਸੋ ਇਸ ਕਰਕੇ
ਸੋ ਜੋ ਦਿੱਲੀ ਹੋ ਰਿਹਾ, ਇਹਦਾ ਕੋਈ ਤੁਹਾਨੂੰ ਲੱਗਦਾ ਵੀ ਪੰਜਾਬ ਤੇ ਵੀ ਅਸਰ ਪਊਗਾ?
ਦੇਖੋ, ਪੰਜਾਬ ਦੇ ਵਿੱਚ ਤਾਂ ਤੁਸੀਂ ਦੇਖੋ ਵੀ ਮੈਂ ਇਹਨਾਂ ਦਾ ਜਿਹੜਾ ਨਾ ਚੋਣ ਨਿਸ਼ਾਨ ਝਾੜੂ ਹੈ ਨਾ, ਸੋ ਮੈਂ ਇਹ ਸੋਚਦਾ ਵੀ ਡੰਡਾ ਇਹਦੇ ਕੋਲੇ ਹੈ, ਬਾਕੀ ਸਾਰਿਆਂ ਕੋਲੇ ਝਾੜੂ ਹੀ ਨੇ, ਹਨਾ।
ਹੂੰ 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 ਹੂੰ
ਉਹ ਸਭ ਝਾੜੂ ਮਾਰਨ ਵਾਲੇ ਨੇ, ਉਹ ਇਹਨਾਂ ਤੋਂ ਇੱਕ ਪਾਸੇ ਵੀ ਮਤਲਬ ਬਾਹਰ ਨਹੀਂ ਜਾ ਸਕਦੇ। ਉਹ ਜਿਹੜੀ ਸਿਆਸਤ ਦੇਖੋ ਹੁਣ ਜਿਹੜਾ ਭਗਵੰਤ ਮਾਨ ਨੇ ਦੇਖਿਆ ਜਾਵੇ ਇੱਕ ਸਟੇਟ ਦਾ ਸੀਐਮ ਹੈ, ਹਨਾ, ਸਟੇਟ ਦਾ ਸੀਐਮ ਹੈ, ਉਹਦੀ ਉੱਥੇ ਜਾ ਕੇ ਇੰਨੀ ਕਦਰ ਨਹੀਂ ਹੁੰਦੀ ਜਿੰਨੀ ਕਿ ਉੱਥੇ ਮਨੀਸ਼ ਦੀ ਹੈ ਜਾਂ ਹੋਰ ਜਿਹੜੇ ਉਹਨਾਂ ਬੰਦੇ ਨੇ, ਉਹਨਾਂ ਦੇ ਖਾਸ ਨੇ, ਕਿਉਂਕਿ ਅਲਟੀਮੇਟਲੀ ਉਹਨਾਂ ਨੂੰ ਵੀ ਪਤਾ ਵੀ ਇਹ ਬੰਦੇ ਵੀ ਸਾਡਾ ਇਹਨੂੰ ਜਿੰਨਾ ਚਿਰ ਯੂਜ਼ ਕਰ ਸਕਦੇ ਨੇ ਕਰਦੇ ਨੇ।
ਹੂੰ ਹੂੰ
ਅਲਟੀਮੇਟਲੀ ਜਿਵੇਂ ਬਾਕੀ ਜਿਹੜੇ ਉਮੇਸ਼ ਸਿੰਘ, ਹੋਰ ਜਿੰਨੇ ਜਿਹੜੇ ਵੱਡੇ ਵੱਡੇ ਬੰਦੇ ਆਪਣੇ ਪ੍ਰਸ਼ਾਂਤ ਭੂਸ਼ਣ, ਹੋਰ ਸਾਰਿਆਂ ਨਾਲ ਹੋਇਆ, ਉਸ ਤਰ੍ਹਾਂ ਹੀ ਹੋਣਾ।
ਹੂੰ ਹੂੰ
ਕਿਉਂਕਿ this is typical ਜਿਹੜਾ ਹੈਗਾ ਮੈਥਡ ਇਹ ਹੈ ਵੀ ਇਹਨੇ ਕੋਈ ਵੀ ਬੰਦਾ ਆਪਣਾ ਨਾਲ ਦਾ ਜਿਹੜਾ ਹੈਗਾ ਉਹ ਹੌਲੀ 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 ਉਹ ਛੱਡਿਆ ਨੀਗਾ, ਹਨਾ।
ਸ਼ੋਰ।
ਸੋ ਇਸ ਕਰਕੇ
ਸੋ ਇਹਦਾ ਕੋਈ ਸਿੰਪਥੀ ਫੈਕਟਰ ਹੋ ਸਕਦਾ ਵਾ ਹਰਿਆਣਾ ਇਲੈਕਸ਼ਨ ਦੇ ਵਿੱਚ?
ਹਰਿਆਣਾ ਇਲੈਕਸ਼ਨ ਦੇ ਵਿੱਚ ਦੇਖੋ ਗੱਲ ਇਹ ਹੈ ਵੀ ਇਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਦਿੱਲੀ ਦੇ ਵਿੱਚ ਜਿਹੜੀ ਮੁਸਲਿਮ ਵੋਟ ਤੇ ਜਾਂ ਜਿਹੜੀ ਸ਼ਡਿਊਲ ਕਾਸਟ ਵੋਟ ਹੈ ਉਹ ਲੀਕ ਹੋ ਰਹੀ ਹੈ, ਉਹਨਾਂ ਦੀ ਵੀਕ ਹੋ ਰਹੀ ਆ। ਉੱਥੇ ਕਾਂਗਰਸ ਮਤਲਬ ਉਹ ਆਪਣਾ ਜਿਹੜਾ ਏਰੀਆ ਨੂੰ ਵਧਾ ਰਹੇ ਆ ਉਹਨਾਂ ਦੇ ਵਿੱਚ, ਹਨਾ।
ਹੂੰ ਹੂੰ
ਤੇ ਬਾਕੀ ਇਹ ਵੀ ਜਿਹੜਾ ਹਰਿਆਣਾ ਹੈਗਾ, ਹਰਿਆਣਾ ਦੇ ਵਿੱਚ ਵੀ ਇਹ ਜੇ ਬੀਜੇਪੀ ਨੂੰ ਇਹਦਾ ਫਾਇਦਾ ਹੋਏਗਾ ਕਿ ਇਹ ਕਾਂਗਰਸ ਦੀ ਵੋਟ ਨੂੰ ਹੀ ਮਾੜਾ ਮੋਟਾ ਖਰਾਬ ਕਰੇਗਾ, ਬੀਜੇਪੀ ਵੋਟ ਨੂੰ ਤਾਂ ਬਿਲਕੁਲ ਖਰਾਬ ਨਹੀਂ ਕਰੇਗਾ।
ਓਕੇ। ਸੋ ਕਾਂਗਰਸ ਦੀ ਵੋਟ ਖਰਾਬ ਕਰਨ ਕਰਕੇ ਇਹਦਾ ਫਾਇਦਾ, ਜੇ ਆਪ ਨੂੰ ਵੋਟ ਪੈਂਦੀ ਆ ਤੇ ਬੀਜੇਪੀ ਨੂੰ ਫਾਇਦਾ ਹੋਊਗਾ। Thank you, thank you Harry Dhaliwal ਜੀ, ਮਿਹਰਬਾਨੀ।
ਯਾ, ਬਿਲਕੁਲ, thank you.